ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ। ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇੰਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ ਤੇ ਅੱਜ ਉਹਦੇ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ।
ਕੱਲ ਤੱਕ ਕੋਈ ਸੰਘਰਸ਼
ਧੂਰੀ ਜਿਹੜੇ ਆਪਣੇ ਐਮਪੀ ਨੇ ਸੰਗਰੂਰ ਤੋਂ ਮਾਨ ਸਾਹਿਬ, ਉਹਨਾਂ ਦਾ ਰੱਖਿਆ ਬਰਾਬਰ
ਇਹਨਾਂ ਨੇ ਪਰਚੇ ਤੋਂ ਪਰਚੇ ਰੱਦ ਕਰਨ ਤੋਂ ਬਿਲਕੁਲ ਹੀ ਜਵਾਬ, ਮਤਲਬ ਪੁਲਿਸ ਅਧਿਕਾਰੀਆਂ ਦਾ
ਜਿਵੇਂ ਗਿਆਰਾਂ ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ
ਹੈ ਜੀ।
ਪਰਚੇ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ।
ਨਹੀਂ, ਗੱਲ ਲਮਕਾ ਰਹੇ ਨੇ, ਜਿਵੇਂ ਲਮਕਾਉਂਦੇ ਹੁੰਦੇ ਨਾ ਵੀ ਇੱਕ ਵਾਰੀ ਇਹਨਾਂ ਦਾ ਇਹਨਾਂ ਨੂੰ ਲੰਮਾ ਪਾ ਦਿਓ, ਟਾਈਮ ਦੇ ਦਿਓ ਜੀ, ਇੰਨਾ ਸੌਖਾ ਤਾਂ ਕਢਾ ਨਹੀਂ ਸਕਦੇ। ਜੇ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ, ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ, ਇਸ ਤਰ੍ਹਾਂ ਲੌਂਗੋਵਾਲ ਹੋਇਆ, ਤਿੰਨ ਸੌ ਸੱਤ ਦੇ ਮੁਕੱਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ, ਤੇ ਇਹ ਕਿਉਂ ਨਹੀਂ? ਇਹ ਤਾਂ ਪਰਚੇ ਝੂਠੇ ਨੇ। ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ, ਮੰਨ ਲਓ ਕਿਸੇ ਚੈਨੀ ਖੋਹਣ ਵਾਲੇ ਪਰਚੇ ਤਿੰਨ ਸੌ ਉਨਾਸੀ ਵਿੱਚੋਂ, ਅਸੀਂ ਤਾਂ ਸਾਬਤ ਹੋ ਗਏ, ਅਦਾਲਤ ਤਾਂ ਮੰਨ ਲਿਆ ਵੀ ਹਾਂ ਅਸੀਂ ਚੋਰ ਹਾਂ ਤਾਂ ਜ਼ਮਾਨਤ ਲੈ ਰਹੇ ਹਾਂ ਨਾ। ਸੋ ਇਹ
ਤੇ ਲੱਖੇ ਬਈ, ਜਿਹੜਾ ਸੰਗਰੂਰ ਹੈ, ਜਿਹੜਾ ਸੰਗਰੂਰ
ਇਹ ਲੱਗਦਾ ਨਹੀਂ ਜਿਵੇਂ ਗਿਆਰਾਂ ਮਤਲਬ ਗਿਆਰਾਂ ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ, ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਤੋ ਇਹ ਚਾਲਾਂ ਹੁੰਦੀਆਂ ਨੇ। ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਰੇਲ ਕਰਨਾ ਹੈ, ਕਿਵੇਂ ਇਹਨਾਂ ਨੇ ਤਾਰਪੀਡੋ ਕਰਨਾ, ਸਾਰੇ ਇਹਨਾਂ ਦੇ ਪੈਂਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦਿਓ, ਠੰਡੇ ਪਾ ਦਿਓ। ਉਸ ਦਿਨ ਵੀ ਉਨੱਤੀ ਨੂੰ ਵੀ ਹੋਇਆ ਨਾ, ਬਹੁਤੇ ਨੌਜਵਾਨਾਂ ਨੂੰ ਐਸਐਚਓ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂ, ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ। ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇੰਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ ਤੇ ਅੱਜ ਉਹਦੇ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ 'ਚ ਵੀ ਸਿੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ।
ਅੱਛਾ, ਜਿਹੜਾ ਤਿੰਨ ਨੂੰ ਤੁਹਾਡਾ ਪ੍ਰੋਗਰਾਮ ਆ, ਉਹਦੇ 'ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਣ?
ਨੀਵਾਂ ਕਰ ਲੈ ਜੋਗੀ, ਨੀਵਾਂ ਕਰ ਲੈ।
ਆ ਜੀ ਸਾਰੇ ਬੈਠੇ ਨੇ, ਇਹ ਗੱਲ ਸਰਜੀਤ ਫੂਲ ਜੀ ਬੈਠੇ ਨੇ, ਇਧਰ ਕਾਕਾ ਜੀ ਬੈਠੇ ਨੇ, ਸੀਰਾ ਜੀ ਬੈਠੇ ਨੇ, ਰੁਲਦੂ ਜੀ ਬੈਠੇ ਨੇ, ਅੱਗੇ ਸਾਰੇ ਖੜੇ ਨੇ, ਜਿੰਨੇ ਜਥੇਬੰਦੀਆਂ ਵਾਲੇ ਸਾਰੇ ਅੱਜ ਇਹਦੇ ਬਾਰੇ ਚੱਲਣਾ ਤੁਹਾਨੂੰ ਆਪਣੇ ਪਾ ਦੇਣਗੇ।
ਸਾਰੀਆਂ ਇੱਕ ਸਾਥ?
ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ 'ਚ ਇਕੱਠੇ ਹੋਏ ਨੇ।
ਲੱਖੇ ਬਈ, ਜਿਹੜਾ ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ
ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਰਹੂ ਜਾਂ ਪੱਕਾ ਮੋਰਚਾ ਲੱਗੂਗਾ?
ਦੇਖੋ, ਇਹ ਅਸੀਂ ਮੌਕੇ ਤੇ ਤੈਅ ਕਰਨਾ ਕਿ ਉੱਥੋਂ ਕਿੱਧਰ ਨੂੰ ਵਧਣਾ।
ਲਗਾਤਾਰ ਚੱਲੂਗਾ?
ਫਿਲਹਾਲ ਇੱਕ ਦਿਨ।
ਹਾਂ, ਨਹੀਂ ਨਹੀਂ ਇੱਕ ਦਿਨ ਦਾ ਨਹੀਂ, ਉੱਥੇ ਮੌਕੇ ਦੇ ਉੱਤੇ ਰਣਨੀਤੀ ਅਪਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਇੱਥੋਂ ਉਹ ਲੰਮਾ ਨਹੀਂ ਲੈ ਜਾਂਦੇ ਅਸੀਂ, ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਹੀ ਅਸੀਂ ਕੋਈ ਫੈਸਲਾ ਲੈਣਾ ਵੀ ਹਾਂ ਵੀ ਕਿੱਧਰ ਨੂੰ ਜਾਣਾ।
ਤਿੱਖਾ ਐਕਸ਼ਨ ਦਵਾਂਗੇ।
ਉਹ ਨਾਲ ਦੀ ਨਾਲ ਤਾਂ ਕਹਿੰਦੇ ਵੀ ਭਾਈ ਆਦੀਆਂ ਤਿਆਰੀਆਂ ਤੂਰੀਆਂ, ਲੰਗਰ ਪ੍ਰਸ਼ਾਦੇ ਸਾਰੇ ਨਾਲ ਲੈ ਕੇ ਆਉਣੇ।